ਚੰਨ ਵਰਗੀ ਭਰਜਾਈ ਨੂੰ ਕਿਉਂ ਟੇਢਾ ਟੇਢਾ ਵੇਖਦਾ? ਵੇ ਦਿਉਰਾ, ਚੰਨ ਵਰਗੀ ਭਰਜਾਈ ਨੂੰ ਕਿਉਂ ਟੇਢਾ ਟੇਢਾ ਵੇਖਦਾ? ਵਿੱਚ ਸਾਲ ਦੇ ਆਉਂਦਾ, ਹਾਏ ਵਿੱਚ ਸਾਲ ਦੇ ਆਉਂਦਾ ਦਿਉਰਾ ਇੱਕ ਮਹੀਨਾ ਜੇਠ ਦਾ। ਵਿੱਚ ਸਾਲ ਦੇ ਆਉਂਦਾ ਵੇ ਇੱਕ ਮਹੀਨਾ ਜੇਠ ਦਾ। ਮੈਂ ਤਾਂ ਤੇਰਾ ਦਿਓਰ ਭਾਬੀਏ, ਪੁੱਛ ਬੈਠਾ ਤੇਰਾ ਹਾਲ ਭਾਬੀਏ। ਮੈਂ ਤਾਂ ਤੇਰਾ ਦਿਓਰ ਭਾਬੀਏ, ਪੁੱਛ ਬੈਠਾ ਤੇਰਾ ਹਾਲ ਭਾਬੀਏ। ਤੂੰ ਵੀ ਤਾਂ ਕਦੇ ਪੁੱਛ ਲੈ ਭਾਬੀ ਹਾਲ ਤੂੰ ਇਸ ਪੌਰ ਦਾ। ਤੂੰ ਵੀ ਤਾਂ ਕਦੇ ਪੁੱਛ ਲੈ ਭਾਬੀ ਹਾਲ ਤੂੰ ਇਸ ਪੌਰ ਦਾ। ਨੀ ਵਿੱਚ ਸਾਲ ਦੇ ਆਉਂਦਾ, ਦੱਸ ਕਿਹੜਾ ਮਹੀਨਾ ਦਿਓਰ ਦਾ। ਦੱਸ ਵਿੱਚ ਸਾਲ ਦੇ ਆਉਂਦਾ ਨੀ ਕਿਹੜਾ ਮਹੀਨਾ ਦਿਓਰ ਦਾ। 12 ਮਹੀਨਿਆਂ ਵਿੱਚ ਕਿਹੜਾ ਆਉਂਦਾ, ਦੱਸ ਮਹੀਨਾ ਦਿਓਰ ਦਾ।